12 ਮਾਹ ਚੱਲੇ ਹੋਏ ਮਾਘ ਰਾਗ ਦੇ ਅੰਦਰ, ਬਾਣੀ ਦੇ ਅੰਦਰ।
ਲਓ ਜੀ, ਅੱਜ ਬੀੜ ਬਾਬਾ ਬੁੱਢਾ ਸਾਹਿਬ ਤਾਂ ਨਾ ਬਹੁਤ ਜ਼ਿਆਦਾ ਸੰਗਤ ਆ, ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਅੱਜ ਸਾਰੇ ਦਿਨਾਂ ਨਾਲੋਂ ਜ਼ਿਆਦੇ ਆ। ਹਾੜ ਮਹੀਨੇ ਸੰਗਰਾਂਦ, ਕਿਉਂਕਿ ਖਣੀ ਤਾਂ ਦੁਪਹਿਰਾ ਹੋ ਜਾਂਦਾ, ਤਾਂ ਕਰਕੇ ਲੋਕ ਵੇਲੇ ਨਾਲ ਹੀ ਆ ਗਏ। ਤੇ ਅੱਜ ਅਸੀਂ ਵੀ ਦੋ ਜਣੇ ਹੀ ਆ, ਮੈਂ ਤੇ ਗੰਮਾ। ਗੰਮਿਆ ਕਿਵੇਂ?
ਠੀਕ ਆ ਬਾਈ।
ਠੀਕ ਠਾਕ?
ਵਧੀਆ।
ਅੱਜ ਤਾਂ ਸਾਨੂੰ ਆਪਾਂ ਮੱਥਾ ਟੇਕਣ ਲੱਗ ਗਿਆ ਹੋਊ 1.5 ਘੰਟਾ ਨਾ?
ਘੰਟਾ ਕੁ ਲੱਗ।
ਘੰਟਾ? ਘੰਟਾ ਲੱਗ ਗਿਆ ਸਾਨੂੰ ਮੱਥਾ ਟੇਕਣ ਨੂੰ। ਹਾਂ, 7:30 ਤੇ ਆ 9, 9:30 ਹੁਣ ਪ੍ਰਸ਼ਾਦਾ ਛਕ ਕੇ ਤੇ ਬਾਹਰ ਨਿਕਲੇ ਆ। ਅੱਜ ਬਹੁਤ ਜ਼ਿਆਦਾ ਸੰਗਤ ਆ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਵੇਲੇ ਨਾਲ ਠੰਡੇ ਠੰਡੇ ਜਾਈਏ ਤੇ ਠੰਡੇ ਠੰਡੇ ਮੁੜ ਆਈਏ। ਅੱਛਾ। ਅੱਜ ਸਾਨੂੰ ਵੇਲੇ ਨਾਲ ਹੀ ਠੰਡੇ ਪੀਣੇ ਪੈ ਗਏ ਲਿਮਕਾ। ਸਾਡੇ ਦਿਲ 'ਚ ਤੇ ਖੜੇ ਪਕੌੜੇ ਹੀ ਹਨਾ, ਪਕੌੜੇ ਖੜ ਗਏ ਦਿਲ ਤੇ। 9 ਵਜੇ ਨੂੰ ਪੀਣਾ ਪਿਆ, ਕੰਮ ਔਖਾ ਹੋਇਆ ਪਿਆ। ਲਓ ਜੀ, 11 ਵੱਜ ਗਏ ਆ ਤੇ ਹੁਣੇ ਹੀ ਪੂਰੀ ਗਰਮੀ ਲੱਗਦੀ ਆ। ਸਵੇਰੇ ਸਵੇਰੇ ਠੰਡ ਸੀ ਤੇ ਹੁਣ ਪੂਰੀ ਗਰਮੀ ਆ। ਹੁਣ ਇਸ ਟਾਈਮ ਆਪਾਂ ਹੈਗੇ ਆ ਸ੍ਰੀ ਤਰਨਤਾਰਨ ਸਾਹਿਬ, ਇੱਥੋਂ ਹੁਣ ਪਰਕਰਮਾ ਕਰਕੇ ਤੇ ਇੱਥੋਂ ਅੱਗੇ ਕਿੱਧਰ ਜਾਣਾ ਫਿਰ? ਨਾਨਕਸਰ, ਹਰੀਕੇ। ਐਤਕੀ ਛੇਤੀ ਘਰੇ ਜਾਣਾ, ਅਗਲੀ ਵਾਰ ਨੂੰ ਦੂਰ ਯਾਤਰਾ ਚੱਲਾਂਗੇ ਅਗਲੇ ਮਹੀਨੇ, ਉਦੋਂ ਨੂੰ ਮੌਸਮ ਥੋੜੇ ਠੰਡੇ ਹੋ ਜਾਣਗੇ।
ਜਾਣਾ ਹੋਵੇ।
ਹਾਂ, ਤੇ ਕਨੈਕਟ ਕਰ ਲਿਓ। ਠੀਕ ਹੈ ਜੀ। ਸਵੇਰੇ ਤਾਂ ਬੱਦਲ ਸੀ ਥੋੜੇ ਜਿਹੇ, ਹੁਣ ਤਾਂ ਪੱਥਰ ਪੂਰਾ ਮਘਿਆ ਪਿਆ ਅੱਗ ਵਾਂਗੂ। ਛੱਲੀਆਂ ਵੀ ਉਨੀਆਂ ਖਾਂਦੇ ਕੀ ਆ, ਉਹ ਹੀ ਜ਼ਿਆਦਾ ਖਾਂਦੇ ਬਰੀਕ ਜਿਹਾ ਕਣੀ ਜੀ।
ਲਓ ਵੀ ਮਿੱਤਰੋ, ਹਰੀਕੇ ਪੱਤਣ ਮਾਰਦਾ ਪੂਰਾ ਪਾਣੀ ਛੱਲਾਂ। ਪਾਣੀ ਪਰੇ ਪਾਕਿਸਤਾਨ ਵੱਲ ਨੂੰ ਵੀ ਵਾਹਵਾ ਛੱਡਿਆ। ਕਾਫੀ ਹਰੀਕੇ ਪੱਤਣ ਚ ਪਾਣੀ, ਜਿਵੇਂ ਪਿੱਛੋਂ ਕਹਿੰਦੇ ਆ ਨਾ ਭਾਖੜਾ ਡੈਮ ਚ ਪਾਣੀ ਛੱਡਿਆ, ਵਾਕਿਆ ਹੀ ਛੱਡਿਆ ਉਹ, ਕਿਉਂਕਿ ਇੱਥੇ ਪਾਣੀ ਜਾਈ ਜਾਂਦਾ ਅੱਗੇ ਸਿੱਧਾ, ਨਹਿਰਾਂ 'ਚ ਵੀ ਜਾਂਦਾ ਤੇ ਪਰੇ ਵੀ ਜਾਂਦਾ ਪਿਆ ਸਿੱਧਾ ਪਾਕਿਸਤਾਨ ਨੂੰ। ਹੁਣ ਇੱਥੇ ਚਾਲੇ ਪਾਉਣੇ ਆ। ਸਾਡਾ ਇਹ ਆਖਰੀ ਇੱਥੇ ਗੁਰੂ ਘਰ ਸੀਗਾ। ਹੁਣ ਸਿੱਧਾ ਆਪਾਂ ਜਾਣਾ ਘਰੇ, ਜਾ ਕੇ ਪਨੀਰੀ ਨੂੰ ਪਾਣੀ ਵੀ ਲਾਉਣਾ। ਗੰਮਿਆ ਚੱਲੀਏ ਫਿਰ, ਕਰੀਏ ਤਿਆਰੀ, ਚਲੋ। ਲਓ ਵੀ ਮਿੱਤਰੋ, ਮੁੱਦਕੀ ਪਹੁੰਚ ਗਏ ਆ ਤੇ ਅਸੀਂ ਲਿਮਕਾ ਫਿਰ ਪੀਣ ਲੱਗ ਪਏ। ਬਾਹਲੀ ਜ਼ਿਆਦਾ ਗਰਮੀ ਕਿ ਨਹੀਂ ਗੰਮਿਆ?
ਬਹੁਤ ਜ਼ਿਆਦਾ।
ਸਾਡਾ ਲਾਸਟ ਸਟੇ ਆ ਹੁਣ। ਮੈਂ ਕਿਹਾ ਲਿਮਕਾ ਪੀ ਕੇ ਤੇ ਹੁਣ ਫਿਰ ਚੱਲਦੇ ਆ ਪਿੰਡ ਨੂੰ। ਟਾਈਮ ਵੱਜ ਗਿਆ 1, 1:30 ਵੱਜ ਗਿਆ। ਜਾ ਕੇ ਪਨੀਰੀ ਭਰਨੀ ਆ। ਕੰਮ ਬਹੁਤ ਆ ਪਰ ਲੋ ਅਗਲੇ ਮਹੀਨੇ ਤੋਂ ਹੋ ਜੂ ਕੰਮ ਸੈੱਟ ਹਨਾ।
ਆਵੇ ਲੱਗ ਪਏ ਝੋਨਾ ਲਾਉਂਦੇ।
ਹਾਂ, ਇਹਨਾਂ ਨਾਲ ਫਰਕ ਪੈ ਜਾਊਗਾ। ਝੋਨਾ ਲੱਗਣਾ ਸਟਾਰਟ ਹੋ ਗਿਆ ਇੱਧਰ ਤਾਂ ਬਹੁਤ, ਪਰ ਮਖੂ ਦੇ ਪਰੇ ਛਬੀਲਾਂ ਬਹੁਤ ਸੀ, ਆਪਣੇ ਏਰੀਆ ਦੇ ਵਿੱਚ ਛਬੀਲ ਕੋਈ ਨਹੀਂ ਹੈ ਜੀ। ਮੁੱਦਕੀ ਪਹੁੰਚ ਗਏ ਅਸੀਂ ਉੱਥੋਂ ਲੈ ਕੇ, ਮਖੂ ਤੋਂ ਪਿੱਛੋਂ ਕੋਈ ਛਬੀਲ ਨਹੀਂ। ਲੈ ਵੀ ਪਾਲਾ ਕੰਮ, ਪਾਲਾ ਪਾਲਾ। ਅੱਜ ਤੋਂ ਲਿਮਕਾ ਪੀਣ ਗਜਾਤਾ ਮੈਨੂੰ ਹੈ।
ਇਹ ਬਹੁਤ ਵਧੀਆ ਹੈ।